ਜਦੋਂ ਖੇਚਲ ਦੀ ਉਂਗਲੀ ਤੇ ਆਊਗਾ। ਪੰਜਾਬ ਸਤਰ ਦੇ ਵਿੱਚ ਪਹਿਚਾਣ ਦੇਣ ਵਾਲੇ।
ਇਹ ਸਿਰਫ ਬਜਰੰਗ ਦਲ ਸਿਰਫ ਹਿੰਦੂ ਹਿੱਤ ਲਈ ਕੰਮ ਕਰਦਾ ਔਰ ਤੁਹਾਡਾ ਮੇਨ ਕੰਮ ਸਿਰਫ।
ਬਜਰੰਗ ਦਲ ਦੀ ਇੱਕ ਮੀਟਿੰਗ ਹੋਈ ਆ, ਕੁਝ ਫੈਸਲੇ ਲਏ ਗਏ ਨੇ। ਕੀ ਫੈਸਲੇ ਲਏ ਗਏ ਨੇ, ਜਾਣਦੇ ਆ ਇਹਨਾਂ ਕੋਲੋਂ।
ਜੈ ਸ਼੍ਰੀ ਰਾਮ।
ਨਾਮ ਦੱਸੋ ਜੀ, ਨਾਮ।
ਏਕਤਾ ਏਕਤਾ ਲਹਿਰ ਵਾਲਿਆਂ ਦਾ ਮੈਂ ਬੜਾ ਧੰਨਵਾਦੀ ਹਾਂ ਵੀ ਇਹਨਾਂ ਨੇ ਕੀਮਤੀ ਸਮਾਂ ਕੱਢਿਆ। ਮੈਂ ਨਰੇਸ਼ ਪੰਡਤ, ਸਾਬਕਾ ਪੰਜਾਬ ਪ੍ਰਧਾਨ ਬਜਰੰਗ ਦਲ। ਅੱਜ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਮੇਰੀ ਸਾਰੀ ਹੀ ਟੀਮ ਫਗਵਾੜੇ ਤੋਂ ਵੀ, ਨੂਰਮਹਿਲ ਤੋਂ ਵੀ ਇੱਥੇ ਹਾਜ਼ਰ ਆ। ਕਿਸ ਕੰਮ ਲਈ? ਹਿੰਦੂਆਂ ਨੂੰ ਸੰਗਠਨ ਕਰਨ ਲਈ, ਵੀ ਸਾਡਾ ਇਹ ਸੰਗਠਨ ਇੱਕ ਬੜਾ ਵਧੀਆ ਬਣ ਜਾਵੇ ਔਰ ਸਮਾਜ ਲਈ, ਹਿੰਦੂ ਸਮਾਜ ਲਈ ਅਗਰਣੀ ਹੋ ਕੇ, ਮੋਹਰੇ ਹੋ ਕੇ ਕੰਮ ਕਰੇ। ਕੰਮ ਕੀ ਕਰਨੇ ਆ? ਸਮਾਜ ਦੀ ਭਲਾਈ ਲਈ, ਸਮਾਜ ਦੇ ਹਿੱਤ ਲਈ, ਗਊ ਮਾਤਾ ਦੀ ਰੱਖਿਆ ਲਈ, ਗਊ ਮਾਤਾ ਦੇ ਸੰਵਰਧਨ ਲਈ, ਗਊ ਮਾਤਾ ਨੂੰ ਕੱਟਣ ਤੋਂ, ਵੱਢਣ ਤੋਂ ਬਚਾਉਣ ਦੇ ਲਈ। ਤੋ ਅੱਜ ਐਡੀ ਸੀ ਟੀਮ ਇਕੱਠੀ ਹੋਈ ਆ। ਉਹ ਕਹਿੰਦੇ ਵੀ ਇਹ ਤੋਂ ਪਹਿਲੀ ਜੰਗ ਕੀ ਹੈ, ਇਹ ਅਸੀਂ ਕੰਮ ਕਰਕੇ ਚੱਲੇ। ਛੋਟਾ ਜਿਹਾ ਇੱਕ ਗਾਬਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਆ, ਅ, ਸੰਯੋਜਕ ਦੀ ਜੀ, ਸੰਯੋਜਕ ਦੀ, ਠੀਕ ਆ। ਔਰ ਮੈਨੂੰ ਆਸ ਆ ਗਾਬਾ ਜੀ ਇਸ ਕੰਮ ਨੂੰ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਾਉਣਗੇ ਔਰ ਸੰਗਠਨ ਇਹੋ ਜਿਹਾ ਖੜਾ ਕਰਨਗੇ ਵੀ ਸਾਨੂੰ ਵੀ ਗਰਵ ਹੋਵੇ, ਮਾਣ ਹੋਵੇ ਵੀ ਸਾਡਾ ਵੀ ਨਕੋਦਰ 'ਚ ਇੱਕ ਬਹੁਤ ਵਧੀਆ ਕੰਮ ਵਾ। ਕੰਮ ਸਮਾਜ ਭਲਾਈ ਦੇ ਹੀ ਕਰਨੇ ਆ, ਜਿੱਦਾਂ ਅਸੀਂ ਕਰਦੇ ਆਏ ਆ, ਗਊ ਰਕਸ਼ਾ ਕਰਨੀ, ਮੰਦਰਾਂ ਦੀ ਰੱਖਿਆ ਕਰਨੀ, ਹਿੰਦੂ ਸਮਾਜ ਦੀ ਰੱਖਿਆ ਕਰਨੀ। ਜਿਹੜਾ ਲਵ ਜਿਹਾਦ ਦਾ ਕੰਮ ਚੱਲ ਰਿਹਾ, ਉਹਨੂੰ ਠੱਲ ਪਾਉਣੀ, ਉਹਨੂੰ ਨੱਥ ਪਾਉਣੀ। ਉਹਨੂੰ ਉਹ ਕਿੱਦਾਂ ਪੈਣੀ ਆ? ਉਹ ਉਦੋਂ ਹੀ ਪੈਣੀ ਆ ਜਦੋਂ ਸਾਰਾ ਸਾਡਾ ਸਮਾਜ ਇਕੱਠਾ ਹੋਊਗਾ, ਇਹ 'ਚ ਏਕਤਾ ਹੋਊਗੀ, ਇਹ ਮੂਹਰੇ ਹੋ ਕੇ ਕੰਮ ਕਰੂਗਾ। ਲੋਕਾਂ ਨੂੰ ਮੈਸੇਜ ਇਹ ਜਾਊਗਾ ਵੀ ਜੇ ਆਹ ਜਿਹੜੇ ਸਮਾਜ ਵਿਰੋਧੀ ਤਾਕਤਾਂ ਜਿੰਨੀਆਂ ਵੀ ਸਮਾਜ ਘੁੰਮਣ ਡਈਆਂ ਵਾ, ਮੈਨੂੰ ਜਦ ਤੁਸੀਂ ਜਾਣਦੇ ਹੋ ਘੁੰਮਣ ਡਈਆਂ ਵਾ, ਉਹਨਾਂ ਨੂੰ ਮੈਸੇਜ ਇਹ ਜਾਊਗਾ ਵੀ ਅੱਜ ਮੰਦਰ 'ਚ ਜੇ ਸੌ ਦੀ ਸੰਖਿਆ ਹੋਈ ਆ ਤੇ ਕੱਲ੍ਹ ਨੂੰ ਹਜ਼ਾਰ ਦੀ ਵੀ ਹੋਊਗੀ। ਅਸੀਂ ਕਿਹਨੂੰ ਡਰਾਉਂਦੇ ਨਹੀਂ, ਕਿਹਨੂੰ ਧਮਕਾਉਂਦੇ ਨਹੀਂ, ਪਰ ਜਿਹੜਾ ਸਮਾਜ ਹਿੰਦੂ ਸਮਾਜ ਦੇ ਗਲੇ ਨੂੰ ਹੱਥ ਪਾਊਗਾ, ਉਹ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਵੀ ਹੋਵੇ ਉਹ। ਅਸੀਂ ਹਮੇਸ਼ਾ ਸਮਾਜ ਦੇ ਹੱਕ 'ਚ ਖੜ੍ਹੇ ਹਾਂ, ਪ੍ਰਸ਼ਾਸਨ ਦੇ ਨਾਲ ਖੜ੍ਹੇ ਹਾਂ, ਪ੍ਰਸ਼ਾਸਨ ਦੇ ਹੱਕ 'ਚ ਖੜ੍ਹੇ ਹਾਂ, ਪਰ ਲੇਕਿਨ ਜੇ ਹਿੰਦੂ ਸਮਾਜ ਨੂੰ ਕੋਈ ਹੱਥ ਪਾਊਗਾ, ਉਹ ਨਹੀਂ ਬਖਸ਼ਿਆ ਜਾਊ ਕਿਸੇ ਕੀਮਤ 'ਤੇ ਵੀ। ਤੋ ਮੇਰੀ ਤੁਹਾਡੇ ਚੈਨਲ ਰਾਹੀਂ ਦੁਬਾਰਾ ਫੇਰ ਪ੍ਰਾਰਥਨਾ ਇਹ ਆ ਵੀ ਹਿੰਦੂ ਸਮਾਜ ਨੂੰ ਸਾਡਾ ਹੀ ਮੈਸੇਜ ਦਿਓ ਵੀ ਗਊ ਮਾਤਾ ਦੀ ਰੱਖਿਆ ਚਾਹੇ ਸੰਗਠਨ ਨਾਲ ਕੋਈ ਜੁੜਿਆ ਤਾਂ ਵੀ, ਨਹੀਂ ਜੁੜਿਆ ਤਾਂ ਵੀ, ਅੱਗੇ ਉਹ ਕੰਮ ਕਰੀਏ। ਕਿਸੇ ਮੰਦਰ ਲਈ ਕੋਈ ਮੁਸੀਬਤ ਆ, ਕੋਈ ਟਰਬਲ ਆ, ਜਾਂ ਮੰਦਰ ਨੂੰ ਕੋਈ ਕਿਤੇ ਦਿੱਕਤ ਚ ਲੰਘਣਾ ਪੈ ਰਿਹਾ, ਤੇ ਸਭ ਤੋਂ ਪਹਿਲਾਂ ਅਸੀਂ ਮੂਹਰੇ ਹੋ ਕੇ ਅਸੀਂ ਖੜ੍ਹੇ ਹਾਂ। ਅਸੀਂ ਕਿਹਨੂੰ? ਸਮਾਜ ਸਾਰੇ ਨੂੰ ਨਾਲ ਨਾਲ ਲੈ ਕੇ। ਸਾਰੇ ਮੈਂਬਰ ਨੇਗੇ, ਬਹੁਤ ਅੱਛੇ ਬੁੱਧੀਜੀਵੀ, ਸਮਾਜ ਦੇ ਅੱਛੇ ਅਗਰਣੀ ਬੰਦੇ ਵੀ ਆਏ ਆ, ਜਿਹੜੇ ਬਿਰਾਂ ਦਾ ਹਿੱਸਾ ਨਹੀਂ ਪਰ ਲੇਕਿਨ ਹਿੱਸਾ ਵੀ ਆ। ਕਿਉਂ? ਉਹ ਹਿੰਦੂ ਨੇ।
ਅਸੀਂ ਉਹਨਾਂ ਨੂੰ ਵੀ ਸਮਾਜ ਦਾ ਹਿੱਸਾ ਹੀ ਮੰਨਦੇ ਹਾਂ। ਉਹ ਸਾਡੇ ਵੱਡੇ ਵੀ ਆ, ਸਾਡੇ ਛੋਟੇ ਵੀ ਆ, ਠੀਕ ਆ। ਜਿਹੜਾ ਬੰਦਾ ਆ ਕੇ ਸਮਾਜ ਦੇ ਨਾਲ ਰਲਦਾ, ਸਮਾਜ ਦੇ ਨਾਲ ਬੈਠਦਾ ਵਾ ਔਰ ਭਗਵਾਨ ਰਾਮ ਨੂੰ ਜੈ ਸ਼੍ਰੀ ਰਾਮ ਕਹਿ ਕੇ ਹਮੇਸ਼ਾ ਸੰਬੋਧਨ ਕਰਦਾ, ਉਹ ਸਾਡਾ ਆਪਣਾ ਹੀ ਆ। ਤੋਂ ਮੈਂ ਫਿਰ ਦੁਬਾਰਾ ਮੈਸੇਜ ਦਵਾਂਗਾ ਵੀ ਤੁਹਾਡੇ ਇਸ ਚੈਨਲ ਰਾਹੀਂ ਇਹ ਬੜੇ ਅੱਛੇ ਤਰੀਕੇ ਨਾਲ ਮੈਸੇਜ ਆਊਗਾ। ਇਹੋ ਜਿਹੇ ਬੱਚੇ ਆ, ਬੱਚਾ ਮੂਹਰੇ ਖੜਾ ਮੈਂ ਦੇਖ ਰਿਹਾ, ਜਦੋਂ ਦਾ ਮੈਂ ਆਇਆ ਇਹ ਉਹਨਾਂ ਦਾ ਮੇਰੀ ਗੱਲ ਸੁਣਦੇ ਆ। ਜੇ ਸੌ ਬੰਦਾ ਇਕੱਠਾ ਹੋਇਆ, ਜੇ ਦਸ ਬੰਦੇ ਵੀ ਮੇਰਾ ਮੈਸੇਜ ਸਮਾਜ ਦੇ ਹਿੱਤ ਦੇ ਲਈ, ਸਮਾਜ ਦੀ ਰੱਖਿਆ ਲਈ, ਗਊ ਮਾਤਾ ਦੀ ਰੱਖਿਆ ਲਈ ਉਹ ਲੈ ਕੇ ਆਪਣੇ ਘਰ ਜਾਵੇ, ਉਹ ਘੱਟੋ ਘੱਟ ਦਸ ਦਸ ਬੰਦਿਆਂ ਨੂੰ ਜਾ ਕੇ ਇਹੀ ਮੈਸੇਜ ਦੇਵੇ ਵੀ ਪੰਡਿਤ ਜੀ ਅਸੀਂ ਇਹ ਕਹਿ ਗਏ ਆ। ਜੈ ਸ਼੍ਰੀ ਰਾਮ,
ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰੀਕ੍ਰਿਸ਼ਨ ਦੁੱਗਲ, ਫਗਵਾੜਾ ਜ਼ਿਲ੍ਹਾ ਵਿਸ਼ਵ ਹਿੰਦੂ ਪਰਿਸ਼ਦ ਦਾ ਪ੍ਰਧਾਨ ਆ, ਜਿਹੜਾ ਕਿ ਨਕੋਦਰ ਸਾਡੇ ਜ਼ਿਲ੍ਹੇ ਵਿੱਚ ਆਉਂਦਾ।
ਜੀ
ਅੱਜ ਅਸੀਂ ਪਹਿਲਾਂ ਦੋ ਕੁ ਸਾਲ ਪਹਿਲਾਂ ਵੀ ਤੁਸੀਂ ਆਏ ਸੀਗੇ ਅਤੇ ਮਦਨ ਗੋਪਾਲ ਜੀ ਨੂੰ ਵਿਸ਼ਵ ਹਿੰਦੂ ਪਰਿਸ਼ਦ ਨਗਰ ਦੇ ਅਧਿਅਕਸ਼ ਦੇ ਨਾਤੇ ਜ਼ਿੰਮੇਵਾਰੀ ਦਿੱਤੀ ਸੀ। ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਵਿਸ਼ਵ ਹਿੰਦੂ ਪਰਿਸ਼ਦ ਦਾ ਇੱਥੇ ਸੰਚਾਲਨ ਕੀਤਾ। ਬਜਰੰਗ ਦਲ ਦੀ ਅੱਜ ਵਰੁਣ ਗਾਬਾ ਜੀ ਨੂੰ ਅਸੀਂ ਸੰਯੋਜਕ ਬਣਾ ਕੇ ਚੱਲੇ ਹਾਂ। ਤਾਂ ਅਸੀਂ ਇਹਨਾਂ ਤੋਂ ਆਸ ਕਰਦੇ ਹਾਂ ਕਿ ਆਪਣੇ ਸਮਾਜ ਨੂੰ ਜੋੜਨ ਵਾਸਤੇ ਜੋ ਇਹ ਕੰਮ ਕਰਨਗੇ, ਸਾਰੇ ਸਮਾਜ ਨੂੰ ਨਾਲ ਲੈ ਕੇ, ਜੋ ਵੀ ਗਊ ਮਾਤਾ ਦੀ ਕੋਈ ਹੈ ਜਾਂ ਮੰਦਰ ਦੀ ਕੋਈ ਪ੍ਰੋਬਲਮ ਜਾਂ ਹਿੰਦੂ ਸਮਾਜ ਨੂੰ ਇਕੱਠਾ ਕਰਨ ਵਾਸਤੇ, ਅਸੀਂ ਆਸ ਕਰਦੇ ਹਾਂ ਗਾਬਾ ਜੀ ਪੂਰਨ ਰੂਪ ਦੇ ਵਿੱਚ ਕਾਮਯਾਬ ਹੋਊਗੇ ਔਰ ਸਮਾਜ ਨੂੰ ਇਕੱਠਾ ਕਰਨਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਗਾਬਾ ਜੀ, ਇੱਕ ਅਹੁਦਾ ਦਿੱਤਾ ਗਿਆ ਤੁਹਾਨੂੰ ਬਜਰੰਗ ਦਲ ਵੱਲੋਂ, ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਮੇਰੇ ਸਾਰੇ ਸੱਜਣ ਮਿੱਤਰ ਜਿਹੜੇ ਆਏ ਆ, ਉਹਨਾਂ ਦਾ ਧੰਨਵਾਦ ਦਿਲੋਂ।
ਸਿੰਪਲ
ਸਾਡੇ ਮੇਅਰ ਸਾਹਿਬ ਪਹੁੰਚੇ ਆ, ਸਾਡੇ ਵੱਡੇ ਭਰਾ ਬੈਠੇ ਮਨੀਸ਼ ਧੀਰ ਜੀ, ਮੈਂ ਸਾਰੇ ਧੰਨਵਾਦ ਕਰਦਾ। ਸਾਡੇ ਦੁੱਗਲ ਸਾਹਿਬ ਆਏ ਆ ਜੀ, ਪੰਡਤ ਜੀ ਆਏ ਆ ਕਪੂਰਥਲੇ ਤੋਂ, ਅਤੇ ਸਾਡੇ ਤਿਵਾੜੀ ਸਾਹਿਬ ਬਜਰੰਗ ਦਲ ਦੇ ਆ, ਅਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ। ਬਾਕੀ ਜਿੱਦਾਂ ਇਹਨਾਂ ਨੇ ਕਿਹਾ ਜੀ, ਉੱਦਾਂ ਹੀ ਸਭ ਕੁਛ ਹੋਊਗਾ ਜੀ। ਜੈ ਸ਼੍ਰੀ ਰਾਮ ਜੀ।
ਜੀ, ਇਹਨਾਂ ਇਹਨਾਂ ਨੇ ਵੱਧ ਤੋਂ ਵੱਧ ਜੋੜਨ ਲਈ ਕਿਹਾ ਆ ਨਾਲ ਜਿਹੜਾ
ਹਿੰਦੂ ਸਮਾਜ ਨੂੰ
ਆ ਸਾਰੇ ਆ ਸਾਰੇ ਭਰਾ ਹੀ ਆ ਜੀ, ਜੁੜਨ ਵਾਲੇ ਹੀ ਆ ਸਾਰੇ।
ਹਿੰਦੂ ਸਮਾਜ ਨੂੰ।
ਦੇਖੋ, ਹਾਲੇ ਮੈਂ ਕਿਸੇ ਨੂੰ ਕਿਹਾ ਹੀ ਨਹੀਂ, ਫਿਰ ਵੀ ਇੰਨੇ ਭਰਾ ਆ ਗਏ ਆ। ਜੇ ਆਪਾਂ ਕਹੀਏ ਤਾਂ ਦੇਖ ਲਓ ਕਿੰਨੇ ਆਏ ਨੇ।
ਇਹਦਾ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸੰਖਿਆ ਵਧੂਗੀ ਇਹਨਾਂ ਦੀ ਜਦੋਂ।
ਉਹ ਤਾਂ ਜੀ ਦੇਖੋ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਨਗਰ ਕੌਂਸਲ ਦੇ ਪ੍ਰਧਾਨ ਨਾਲ ਮੌਜੂਦ ਨੇ। ਅਹ ਸਰ, ਅੱਜ ਬਜਰੰਗ ਦਲ ਦੀ ਇੱਕ ਮੀਟਿੰਗ ਹੋਈ ਆ, ਵਰੁਣ ਜੀ ਨੂੰ ਇੱਕ ਅਹੁਦਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਢੀਂਗਰਾ ਸਾਹਿਬ, ਪਹਿਲਾਂ ਤਾਂ ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਔਰ ਅੱਜ ਮੈਂ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ, ਮੇਰਾ ਛੋਟਾ ਵੀਰ ਹੈ ਵਰੁਣ ਗਾਬਾ, ਇਹਨਾਂ ਨੂੰ ਅੱਜ ਬਜਰੰਗ ਦਲ ਵੱਲੋਂ ਨਗਰ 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 ਸੰਯੋਜਕ ਦੀ ਜਿਹੜੀ ਜ਼ਿੰਮੇਵਾਰੀ, ਪ੍ਰਧਾਨ ਦੀ ਜ਼ਿੰਮੇਵਾਰੀ ਜੋ ਦਿੱਤੀ ਗਈ ਹੈ, ਮੈਂ ਆਪਣੇ ਛੋਟੇ ਵੀਰ ਨੂੰ ਵਧਾਈ ਦੇਣ ਆਇਆ ਇੱਥੇ ਸਪੈਸ਼ਲੀ ਕਿ ਇਹ ਤਕੜਾ ਹੋ ਕੇ ਕੰਮ ਕਰੇ ਆਪਣੇ ਸਮਾਜ ਲਈ, ਆਪਣੇ ਹਿੰਦੂ ਸਮਾਜ ਲਈ ਤਕੜਾ ਹੋ ਕੇ ਇਹ ਕੰਮ ਕਰੇ।
ਸੰਯੋਜਕ ਪ੍ਰਧਾਨ।
ਸਾਡੀ ਜਿੱਥੇ ਵੀ ਇਹਨੂੰ ਲੋੜ ਪੈਂਦੀ ਹੈ, ਅਸੀਂ ਇਹਦੇ ਨਾਲ ਹਮੇਸ਼ਾ ਖੜ੍ਹੇ ਹਾਂ। ਹਮੇਸ਼ਾ ਜਦੋਂ ਆਵਾਜ਼ ਮਾਰੂਗਾ ਤਾਂ ਸਾਨੂੰ ਆਪਣੇ ਕੋਲ ਪਾਊਗਾ। ਮੈਂ ਇਹਨੂੰ ਸਿਰਫ ਅੱਜ ਵਧਾਈ ਦੇਣ ਆਇਆ ਤੇ ਕਾਕਾ ਤਕੜਾ ਹੋ ਕੇ ਕੰਮ ਕਰ ਔਰ ਸ਼ਹਿਰ ਦੀ ਭਲਾਈ ਵਾਸਤੇ, ਆਪਣੇ ਇਲਾਕੇ ਦੀ ਭਲਾਈ ਵਾਸਤੇ ਚੰਗੇ ਬੰਦਿਆਂ ਨੂੰ ਆਪਣੇ ਨਾਲ ਜੋੜੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਵਧੀਆ ਸੰਗਠਨ ਜਿਹੜਾ ਖੜ੍ਹਾ ਕਰ ਸਕੀਏ। ਬਹੁਤ ਮਿਹਰਬਾਨੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ, ਅੱਜ ਗਾਬਾ ਸਾਹਿਬ ਨੂੰ ਇੱਕ ਅਹੁਦਾ ਦਿੱਤਾ ਗਿਆ ਬਜਰੰਗ ਦਲ ਵੱਲੋਂ, ਕੀ ਕਹਿਣਾ ਚਾਹੋਗੇ?
ਆਪਣਾ ਏਕਤਾ ਲਹਿਰ ਦੀ ਨਾ ਸਾਰੀ ਟੀਮ ਨੂੰ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਜਦੋਂ ਕਵਰ ਕਰਦੇ ਹੋ ਨਾ, ਤਾਂ ਉਹਦਾ ਮੈਸੇਜ ਬੜੇ ਵਧੀਆ ਤਰੀਕੇ ਨਾਲ ਸਾਰੇ ਏਰੀਏ 'ਚ ਜਾਂਦਾ। ਗਾਬਾ ਸਾਹਿਬ ਨੂੰ ਅੱਜ ਇੱਕ ਅਹੁਦਾ ਨਹੀਂ ਦਿੱਤਾ ਗਿਆ, ਗਾਬਾ ਸਾਹਿਬ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਇਹ ਜਿਹੜੀ ਜ਼ਿੰਮੇਵਾਰੀ ਹੈ, ਉਹ ਤਨਦੇਹੀ ਨਾਲ ਨਿਭਾਉਣ। ਅਸੀਂ ਸਾਰੇ ਅੱਜ ਸਮਾਜਿਕ ਬੰਦੇ ਜਿਹੜੇ ਆ, ਸਮਾਜਿਕ ਬੰਦੇ ਮਤਲਬ ਜਿਹੜੇ ਹਰ ਵਰਗ ਦੇ ਬੰਦੇ ਇੱਥੇ ਹਿੰਦੂ ਸਮਾਜ ਦੇ ਖਾਸ ਕਰਕੇ ਇਕੱਠੇ ਹੋਏ ਆ। ਅੱਜ ਕੁਟੀਆ ਮੰਦਿਰ ਵਿੱਚ, ਕੁਟੀਆ ਵਿੱਚ ਅਸੀਂ ਬੈਠੇ ਹਾਂ ਸਾਰੇ, ਦੇਵੀ ਤਲਾਬ ਮੰਦਿਰ ਜਗਦੰਬੇ ਧਾਮ ਦੇ ਵਿੱਚ। ਅਧਿਅਕਸ਼ ਸਾਡੇ ਕੋਲ ਕਪੂਰਥਲੇ ਤੋਂ ਸਪੈਸ਼ਲੀ ਆਏ ਨਰੇਸ਼ ਪੰਡਿਤ ਜੀ, ਆਪਣਾ ਨੂਰਮਹਿਲ ਤੋਂ ਚੇਤਨ ਤਿਵਾੜੀ ਜੀ, ਦੁੱਗਲ ਸਾਹਿਬ। ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ, ਇਹ ਜ਼ਿੰਮੇਵਾਰੀ ਹੈ ਕਿ ਸੰਗਠਿਤ ਕਰਕੇ ਚੱਲਣ ਦੀ ਹੈ। ਇਹ ਜਿਹੜੀ ਜ਼ਿੰਮੇਵਾਰੀ ਹੈ, ਗਊ ਰਕਸ਼ਾ ਦੀ ਹੈ, ਸਨਾਤਨ ਦੀ ਰਕਸ਼ਾ ਦੀ ਹੈ। ਜੇ ਅਸੀਂ ਸਨਾਤਨ ਨੂੰ ਬਚਾ ਲਿਆ ਤਾਂ ਸਮਝ ਲਓ ਅਸੀਂ ਫਿਰ ਉਹ ਦੁਬਾਰਾ ਜਿਹੜਾ ਮਹਾਰਾਣਾ ਪ੍ਰਤਾਪ ਹੋਣਾ ਵਾਲਾ, ਸ਼ਿਵਾਜੀ ਮਰਾਠਾ ਵਾਲਾ, ਉਹ ਫਿਰ ਅਸੀਂ ਇੱਕ ਵਾਰੀ ਸਵਰਾਜ ਇੱਥੇ ਲੈ ਕੇ ਆਵਾਂਗੇ। ਉਹ ਅਸੀਂ ਜਿਹੜਾ ਭਗਵਾ ਹੈ, ਫਿਰ ਇੱਕ ਵਾਰੀ ਅਸੀਂ ਹਿੰਦੁਸਤਾਨ ਦੇ ਵਿੱਚ ਉਹ ਭਗਵਾ ਉਸੇ ਤਰ੍ਹਾਂ ਹੀ ਲਹਿਰਾਊਗਾ, ਜਿੱਦਾਂ ਉਹ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਵੀ ਉਹਦੀ ਚੱਕਣ ਚੱਕਿਆ ਸੀਗਾ ਔਰ ਸ਼ੁਰੂਆਤ ਜਿਹੜੀ ਕੀਤੀ ਸੀ ਸਾਡੇ ਸ਼ਿਵਾਜੀ ਮਹਾਰਾਜ ਨੇ, ਮਰਾਠਾ ਜੀ ਨੇ ਜਿਹੜੀ ਇਹ ਸ਼ੁਰੂਆਤ ਕੀਤੀ ਸੀ। ਅੱਜ ਉਸ ਪਰਚਮ ਨੂੰ ਫਿਰ ਸਾਨੂੰ ਯਾਦ ਕਰਨ ਦੀ ਲੋੜ ਹੈ ਔਰ ਉਸ ਪਰਚਮ ਨੂੰ ਦੁਬਾਰਾ ਸਾਨੂੰ ਲਹਿਰਾਉਣ ਦੀ ਲੋੜ ਹੈ, ਤਾਂ ਕਿ ਜਿਹੜੇ ਉਹਨਾਂ ਦੇ ਇੱਕ ਝੰਡੇ ਦੇ ਥੱਲੇ ਸਾਰੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਸੀ। ਸੋ ਸਾਨੂੰ ਇਹ ਮਹਿਸੂਸ ਕਰਨਾ ਚਾਹੀਦਾ ਕਿ ਅਸੀਂ ਇਹ ਜਿਹੜਾ ਬਜਰੰਗ ਦਲ ਆ, ਜਿਹੜਾ ਨਕੋਦਰ ਦੇ ਵਿੱਚ ਜਿਹੜਾ ਸੰਗਠਿਤ ਹੋਣ ਜਾ ਰਿਹਾ, ਇਹ ਇੱਕ ਮਜ਼ਬੂਤੀ ਦੇ ਨਾਲ ਅੱਗੇ ਵਧੇ ਔਰ ਸਭ ਨੂੰ ਖਾਸ ਕਰਕੇ ਜਿਹੜੀ ਇਹਦੀ ਇੱਕ ਮਨਸ਼ਾ ਜਿਹੜੀ ਹੈ, ਜਿਹੜਾ ਇਹਦਾ ਮਕਸਦ ਹੈ, ਗਊ ਰਕਸ਼ਾ ਜਿਹੜਾ ਮਕਸਦ ਹੈ, ਉਹ ਸਾਡਾ ਇੱਕ ਪਰਚਮ ਹੋਣਾ ਚਾਹੀਦਾ। ਪਹਿਲ ਦੇ ਆਧਾਰ ਤੇ ਅਸੀਂ ਗਊ ਰਕਸ਼ਾ, ਹਿੰਦੂ ਰਕਸ਼ਾ, ਸਮਾਜ ਰਕਸ਼ਾ ਅਸੀਂ ਸਾਰੇ ਸੰਗਠਿਤ ਹੋ ਕੇ ਕਰਾਂਗੇ ਔਰ ਇਹਦਾ ਅਸੀਂ ਆਸ਼ਵਾਸਨ ਹੀ ਨਹੀਂ, ਯਕੀਨ ਦਿਵਾਉਂਦੇ ਹਾਂ। ਜਿਹੜੀ ਟੀਮ ਸਾਡੀ ਕਪੂਰਥਲੇ ਤੋਂ, ਨੂਰਮਹਿਲ ਤੋਂ ਟੀਮ ਸਾਡੀ ਆਈ ਹੈ, ਉਹਨਾਂ ਨੂੰ ਪੂਰਾ ਯਕੀਨ ਦਿਵਾਵਾਂਗੇ ਕਿ ਅਸੀਂ ਸਾਰੇ ਸੰਗਠਿਤ ਹੋ ਕੇ ਤੁਹਾਡੇ ਨਾਲ ਖੜ੍ਹੇ ਹਾਂ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਚੇਤਨ ਤਿਵਾੜੀ।
ਕਿਹੜੀ ਜਗ੍ਹਾ ਤੋਂ?
ਬਜਰੰਗ ਨੂਰਮਹਿਲ ਤੋਂ ਮੈਂ ਰਹਿਣ ਵਾਲਾ।
ਜੀ।
ਬਜਰੰਗ ਦਲ ਪ੍ਰਾਂਤ ਸੁਰੱਖਿਆ ਪ੍ਰਮੁੱਖ ਦੀ ਮੇਰੇ ਕੋਲ ਜ਼ਿੰਮੇਵਾਰੀ ਹੈ। ਅੱਜ ਸਾਡੇ ਵਰੁਣ ਗਾਬਾ ਜੀ ਨੂੰ ਬਜਰੰਗ ਦਲ ਨਗਰ ਸੰਯੋਜਕ ਦੀ ਜ਼ਿੰਮੇਵਾਰੀ ਦਿੱਤੀ ਆ। ਬਜਰੰਗ ਦਲ ਦਾ ਮੁੱਖ ਕੰਮ ਹਿੰਦੂ ਹਿੱਤਾਂ ਦੇ ਲਈ ਕੰਮ ਕਰਨਾ, ਹਿੰਦੂਆਂ ਦਾ ਸਵਾਭਿਮਾਨ ਬਣਿਆ ਰਹੇ, ਹਿੰਦੂਆਂ ਦੀ ਏਕਤਾ ਬਣੀ ਰਹੇ, ਉਹਦੇ ਲਈ ਅੱਜ ਵਰੁਣ ਜੀ ਨੂੰ ਜ਼ਿੰਮੇਵਾਰੀ ਦਿੱਤੀ ਆ। ਆਸ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਵੱਧ ਤੋਂ ਵੱਧ ਹਿੰਦੂ ਭਰਾਵਾਂ ਨੂੰ, ਹਿੰਦੂ ਸ਼ਕਤੀਆਂ ਨੂੰ ਆਪਣੇ ਨਾਲ ਜੋੜਨਗੇ, ਤਾਂ ਜੋ ਹਿੰਦੂ ਹਿੱਤ ਵਿੱਚ ਕੰਮ ਕਰ ਸਕਣ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਮਦਨ ਗੋਪਾਲ ਜੀ, ਮੈਂ ਨਗਰ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ ਨਕੋਦਰ ਤੋਂ। ਸਾਰਿਆਂ ਨਾਲੋਂ ਪਹਿਲਾਂ ਏਕਤਾ ਲਹਿਰ ਦੀ ਸਾਰੀ ਟੀਮ ਨੂੰ ਮੈਂ ਬਹੁਤ-ਬਹੁਤ ਧੰਨਵਾਦ ਕਰਦਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਅੱਜ ਵਿਸ਼ਵ ਹਿੰਦੂ ਪਰਿਸ਼ਦ ਤੇ ਬਜਰੰਗ ਦਲ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿ ਸਾਡੇ ਕੋਲ ਕਪੂਰਥਲੇ ਤੋਂ ਮੇਰੇ ਮਾਣਯੋਗ ਮੇਰੇ ਵੱਡੇ ਵੀਰ ਨਰੇਸ਼ ਪੰਡਿਤ ਜੀ, ਸਾਡੇ ਕ- ਅ, ਫਗਵਾੜੇ ਤੋਂ ਮੇਰੇ ਵੱਡੇ ਬਾਪ ਬਰਾਬਰ ਹਰੀਕ੍ਰਿਸ਼ਨ ਦੁੱਗਲ ਜੀ, ਆਪਣਾ ਨੂਰਮਹਿਲ ਤੋਂ ਮੇਰੇ ਵੱਡੇ ਭਾਈ ਆਪਣਾ ਚੇਤਨ ਤਿਵਾੜੀ ਜੀ, ਮਨੀਸ਼ ਧੀਰ ਜੀ ਨਕੋਦਰ ਤੋਂ, ਆਪਣਾ ਬਾਕੀ ਨਵਨੀਤ ਐਰੀ ਨੀਤਾ ਜੀ ਆਏ ਆ। ਮੈਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ। ਜਿਸ ਤਰ੍ਹਾਂ ਤੁਹਾਨੂੰ ਪਤਾ ਢੀਂਗਰਾ ਸਾਹਿਬ ਕਿ ਆਪਣੇ ਸ਼ਹਿਰ ਦੇ ਵਿੱਚ ਇੱਕ ਹਿੰਦੂ ਸਮਾਜ ਜੋ ਕਿ ਅਲੱਗ-ਅਲੱਗ ਹਿੱਸੇ 'ਚ ਵੰਡਿਆ ਹੋਇਆ ਸੀ, ਆਪਾਂ ਲੋਕ ਜਾਤ ਪਾਤਾਂ 'ਚ ਵੰਡੇ ਆ।
ਕੋਈ ਹਿੰਦੂ, ਕੋਈ ਆਪਣਾ, ਕੋਈ ਬ੍ਰਾਹਮਣ ਆ, ਕੋਈ ਖੱਤਰੀ ਆ, ਕੋਈ ਅਰੋੜਾ ਆ, ਕੋਈ ਇਹ ਆ, ਕੋਈ ਉਹ ਆ, ਲੇਕਿਨ ਆਪਾਂ ਸਭ ਤੋਂ ਪਹਿਲਾਂ ਕੀ ਆ? ਹਿੰਦੂ। ਇਸ ਕਰਕੇ ਹਿੰਦੂ ਸਮਾਜ ਨੂੰ ਜੋੜਨ ਵਾਸਤੇ ਅਸੀਂ ਕੰਮ ਦੋ ਤਿੰਨ ਸਾਲ ਤੋਂ ਕੰਮ ਕਰ ਰਹੇ ਸੀ, ਲੇਕਿਨ ਸਾਨੂੰ ਇੱਕ ਇਹੋ ਜਿਹੀ ਟੀਮ ਦੀ ਲੋੜ ਸੀ ਜਿਹੜੀ ਸਾਡੇ ਨਾਲ ਡਟ ਕੇ ਖੜ੍ਹੇ, ਜਿਸ ਘਰ ਵਿੱਚ ਅਸੀਂ ਬਜਰੰਗ ਦਲ, ਜੋ ਕਿ ਬਹੁਤ ਲੋੜ ਸੀ ਸਾਨੂੰ ਨਕੋਦਰ ਸ਼ਹਿਰ ਦੇ ਵਿੱਚ। ਇਹਦੇ ਵਿੱਚ ਸਾਡੇ ਕੋਲ ਮੇਰੇ ਛੋਟੇ ਵੀਰ ਵਰੁਣ ਗਾਬਾ ਜੀ, ਉਹਨਾਂ ਨੂੰ ਨਗਰ ਸੰਯੋਜਕ ਦੀ ਜ਼ਿੰਮੇਵਾਰੀ ਦਿੱਤੀ। ਅਸੀਂ ਜਲਦੀ ਹੀ ਟੀਮ ਵੀ ਅਨਾਉਂਸ ਕਰਾਂਗੇ ਸਾਰੀ। ਉਹ ਅਸੀਂ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਤੇ ਆਰ ਐਸ ਐਸ ਵੀ ਇੱਥੇ ਨਗਰ ਦੇ ਨਕੋਦਰ ਦੇ ਵਿੱਚ ਕੰਮ ਕਰ ਰਹੀ ਹੈ, ਤੇ ਅਸੀਂ ਸਾਰੀ ਸੰਸਥਾਵਾਂ, ਜਿੰਨੀਆਂ ਵੀ ਹਿੰਦੂ ਸਮਾਜਿਕ ਸੰਸਥਾਵਾਂ ਆ, ਰਲ ਕੇ ਕੰਮ ਕਰਨਗੀਆਂ। ਔਰ ਜੋ ਕਿ ਜਿਸ ਤਰ੍ਹਾਂ ਜੋ ਮੇਨ ਉਦੇਸ਼ ਹੈ ਸਾਡਾ, ਗਊ ਰਕਸ਼ਾ, ਲਵ ਜਿਹਾਦ ਤੇ ਹਿੰਦੂ ਸਮਾਜ ਨੂੰ ਇਕੱਠਾ ਕਰਨਾ, ਸਾਡੀ ਪਹਿਲ ਇਹ ਹੋਊਗੀ, ਜਿਸ ਦੇ ਵਿੱਚ ਸਾਨੂੰ ਤੁਹਾਡੇ ਪੂਰੇ ਸ਼ਹਿਰ ਨਿਵਾਸੀ ਦੀ ਵੀ ਲੋੜ ਪਏਗੀ, ਤਾਂ ਅਸੀਂ ਡਟ ਕੇ ਇਹ ਕੰਮ ਕਰਨਾ ਆ। ਮੇਰੀ ਇਹੀ ਬੇਨਤੀ ਹੈ, ਮੈਂ ਗਾਬਾ ਜੀ ਨੂੰ ਵਧਾਈ ਵੀ ਦਊਂਗਾ ਕਿ ਜੋ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਇਹਨੂੰ ਦਿਲੋਂ ਤੁਸੀਂ ਪੂਰਾ ਕਰਨਾ। ਜੈ ਸ਼੍ਰੀ ਰਾਮ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਦੇਵੀ ਤਲਾਬ ਮੰਦਿਰ ਕੁਟੀਆ ਚੋਂ ਦਿਖਾ ਰਹੇ ਸੀ ਏਕਤਾ ਲਹਿਰ ਤੇ, ਜਿੱਥੇ ਅੱਜ ਬਜਰੰਗ ਦਲ ਦੀ ਇੱਕ ਮੀਟਿੰਗ ਹੋਈ ਆ ਔਰ ਮੇਰੇ ਨਾਲ ਵਰੁਣ ਗਾਬਾ ਜੀ ਨੇ, ਜਿਨ੍ਹਾਂ ਨੂੰ ਅੱਜ ਇੱਥੇ ਬਜਰੰਗ ਦਲ ਦਾ ਪ੍ਰਧਾਨ ਨਕੋਦਰ ਦਾ ਬਣਾਇਆ ਗਿਆ ਵਾ। ਬਹੁਤ ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ। ਸਾਡੀ ਟੀਮ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਵਰੁਣ ਗਾਬਾ ਜੀ ਨੂੰ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।